ਹਾਂਜੀ, ਹੇ, ਓਕੇ, thank you. ਹਾਂਜੀ, ਮੈਂ ਬਹੁਤ ਕਿਊਟ ਆ। ਯਾਰ, ਤੁਸੀਂ ਨਾ ਇਦਾਂ ਨਾ ਕਿਹਾ ਕਰੋ, ਮੈਨੂੰ ਸ਼ਰਮ ਆ ਜਾਂਦੀ। ਹਾਂਜੀ, thank you. Ignore ਕਰੋ ਉਹਨੂੰ। ਜਾਣ ਕੇ ਫੇਮ ਲੈਣ ਦੇ ਚੱਕਰ 'ਚ, ਪਤਾ ਹੈ ਨਾ, ਹਰ ਪਾਸੇ ਮਹਿਕ ਮਹਿਕ ਹੋਈ ਪਈ ਏ। ਹਾਂ, ਮੈਂ ਬਹੁਤ ਜਲਦੀ ਆਪਣਾ ਸਲੂਨ ਓਪਨ ਕਰ ਲੈਣਾ। ਆਹ, ਇਹਨਾਂ ਲੀਰਾਂ ਵਾਲੇ ਮੇਰੇ ਗੱਲ ਕਰਨਾ ਪਸੰਦ ਨਹੀਂ ਕਰਦੇ। ਇਹ ਸਾਰੇ ਇੰਟਰਨੈਟ ਤੇ ਨਾ ਲੀਰਾਂ ਬੈਠੀਆਂ ਹੋਈਆਂ, ਇਹਨਾਂ ਨੂੰ ਪਤਾ ਹੈ ਮਹਿਕ ਇਸ ਟਾਈਮ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ ਤੇ ਕਿਉਂ ਨਾ ਮਹਿਕ ਨੂੰ ਪਕੜਿਆ ਜਾਵੇ। ਪੱਦ ਕਿਨੇ ਮਾਰਿਆ ਮੇਰਾ ਲਾਈਵ ਦੇ ਵਿੱਚ? ਮੰਮੀ, ਤੈਨੂੰ ਦਿਖਦਾ ਨਹੀਂ ਮੈਂ ਲਾਈਵ ਤੇ ਪੱਦ ਨੂੰ ਤੇ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube ਦੇ ਚੈਨਲ ਤੇ। ਜਿਨ੍ਹਾਂ ਨੇ ਅਜੇ ਤੱਕ ਮੇਰਾ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਹੋਇਆ, do subscribe my channel. ਹਾਂਜੀ, ਤੇ ਅੱਜ ਤੁਸੀਂ ਥੰਬਨੇਲ ਦੇਖ ਲਿਆ ਹੋਣਾ, ਥੰਬਨੇਲ ਤੋਂ ਤੁਹਾਨੂੰ ਪਤਾ ਲੱਗਿਆ ਹੋਣਾ ਹੈ ਕਿ ਅੱਜ ਮੈਂ ਕੀ ਲੈ ਕੇ ਆਈ ਹਾਂ। ਸੋ ਸਭ ਤੋਂ ਪਹਿਲਾਂ ਮੈਂ ਗੱਲ ਕਰਦੀ ਹਾਂ ਮੁਸ਼ਕਪ੍ਰੀਤ ਦੀ। ਮੁਸ਼ਕਪ੍ਰੀਤ ਨੇ ਪੂਰੀ ਬੇਸ਼ਰਮੀ ਨਾਲ ਆਪਣੀ pregnancy ਦੀ ਸਟੋਰੀ ਦੱਸੀ ਹੈ, ਸੋ ਉਹਦੀ ਆਪਾਂ ਬਾਅਦ ਵਿੱਚ ਸੁਣਦੇ ਹਾਂ। ਉਸ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਗੱਲ ਕਰੂੰਗੀ, ਉਹ ਵੀ ਤੁਸੀਂ ਥੰਬਨੇਲ 'ਚ ਦੇਖਿਆ, ਪ੍ਰਿਆ ਸਿੰਘ ਪ੍ਰੀਤ। ਸਾਰੇ ਜਾਣਦੇ ਆ ਪ੍ਰਿਆ ਸਿੰਘ ਪ੍ਰੀਤ, ਜੋ ਕਿ ਇੱਕ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਕਾਫੀ ਵਾਇਰਲ ਹੈ, ਕਾਫੀ ਅੱਛੀ ਇਹਨਾਂ ਦੀਆਂ ਵੀਡੀਓਜ਼ ਹੁੰਦੀਆਂ। ਈਵਨ ਮੈਨੂੰ ਇਹਨਾਂ ਦੀਆਂ ਵੀਡੀਓਜ਼ ਬਹੁਤ ਜ਼ਿਆਦਾ ਪਸੰਦ ਹੈ। ਸੋ ਮੈਂ ਮੇਰਾ ਜਿਹੜਾ ਰਿਐਕਸ਼ਨ ਚੈਨਲ ਹੈ, ਜ਼ਰੂਰੀ ਨਹੀਂ ਕਿ ਮੈਂ ਬਲੌਗਸ ਵਾਲਿਆਂ ਤੇ ਹੀ ਦੇਣਾ ਜਾਂ ਮੈਂ ਕੋਈ ਇੰਸਟਾਗ੍ਰਾਮ ਵਾਲਿਆਂ ਤੇ ਹੀ ਦੇਣਾ। ਜਿਹੜੇ ਬਹੁਤ ਅੱਛਾ ਕੰਮ ਕਰ ਰਹੇ ਆ, ਮੈਂ ਉਹਨਾਂ ਦੀ ਵੀਡੀਓਜ਼ ਤੇ ਵੀ ਰਿਐਕਸ਼ਨ ਦਿਆ ਕਰਨੇ ਆ, ਤਾਂ ਕਿ ਪਬਲਿਕ ਨੂੰ ਉਹ ਵੀ, ਜੋ ਪਬਲਿਕ ਉਹਨਾਂ ਨੂੰ ਨਹੀਂ ਦੇਖਦੀ ਹੈ, ਕੁਝ ਵੀ ਹੈ, ਦੋ ਚਾਰ ਬੰਦੇ ਜਿਹੜੇ ਸਾਨੂੰ ਵੀ ਚਲੋ ਦੇਖਦੇ ਆ, ਸੋ ਪਬਲਿਕ ਨੂੰ ਲੱਗੇ ਕਿ ਅੱਛੀ ਚੀਜ਼ਾਂ ਨੂੰ ਵੀ ਅਸੀਂ ਪ੍ਰਮੋਟ ਕਰੀਏ। ਸੋ ਇਸ ਕਰਕੇ ਸੋ ਇੱਕ ਨਾ ਮੈਨੂੰ ਮੈਸੇਜ ਆਇਆ ਸੀਗਾ, ਸੌਰੀ, ਕਮੈਂਟ ਆਇਆ ਸੀਗਾ, ਸੋ ਕਮੈਂਟ ਮੈਂ ਸਕਰੀਨ ਤੇ ਲਗਾ ਰਹੀ ਹਾਂ। ਉਸ ਕਮੈਂਟ ਵਾਲੇ ਨੇ ਇੱਕ ਕੰਸਰਨ ਸੀਗਾ, ਚਲੋ ਉਹਨੇ ਹਿੰਦੀ ਵਿੱਚ ਲਿਖਿਆ, ਹਿੰਦੀ ਵਿੱਚ ਕਮੈਂਟ ਲਿਖਿਆ ਜਿਹੜਾ ਥੋੜਾ ਅਟਪਟਾ ਜਿਹਾ ਲਿਖਿਆ ਸੀਗਾ, ਥੋੜਾ ਥੋੜਾ ਜਿਹੜਾ ਸਮਝ ਦੇ ਵਿੱਚ ਆਇਆ। ਉਹਨਾਂ ਦਾ ਇੱਕ ਕੰਸਰਨ ਸੀਗਾ ਕਿ ਜਿੱਦਾਂ ਉਹਨੂੰ ਇਦਾਂ ਲੱਗਦਾ ਉਹਨਾਂ ਨੂੰ ਕਿ ਜਿੱਦਾਂ ਆਪਾਂ ਰਿਐਕਸ਼ਨ ਜਾਂ ਰੋਸਟਰ ਵਾਲੇ ਆ, ਇਹ ਹਮੇਸ਼ਾ ਹੀ ਨਾ ਆਪਾਂ ਬਲੌਗਰਸ ਨੂੰ ਲੈ ਕੇ ਆਉਂਦੇ ਆ, ਸਾਡੀ ਵਜ੍ਹਾ ਨਾਲ ਉਹ ਪ੍ਰਮੋਟ ਹੁੰਦੇ ਆ, ਉਹਨਾਂ ਨੂੰ ਤੁਹਾਡੇ ਚੈਨਲ ਤੋਂ ਲੋਕੀ ਉਹਨਾਂ ਨੂੰ ਦੇਖਣ ਜਾਂਦੇ ਆ, ਜਿਹਦੀ ਵਜ੍ਹਾ ਨਾਲ ਮਤਲਬ ਕਿ ਉਹ ਜ਼ਿਆਦਾ ਵਾਇਰਲ ਹੋ ਜਾਂਦੇ ਆ ਜਾਂ ਉਹਨਾਂ ਨੂੰ ਜ਼ਿਆਦਾ ਵਿਊਜ਼ ਆਉਂਦੇ ਆ। ਦੇਖੋ ਵੀਰੇ, ਗੱਲ ਪਤਾ ਕੀ ਹੈ, ਹੁਣ ਰੋਸਟਰਸ ਦਾ ਫਰਜ਼ ਹੁੰਦਾ ਹੈ ਕਿ ਉਹ ਐਕਚੁਅਲੀ ਜਿਹੜਾ ਰੋਸਟਿੰਗ ਦਾ ਕਾਰਨ ਬਣੀ ਸੀ ਨਾ ਚੀਜ਼, ਉਹ ਬਣੀ ਸੀਗੀ ਕਿ ਜਦੋਂ ਆਪਾਂ ਕਿਸੇ ਤੇ ਬੋਲਾਂਗੇ, ਉਹਦੇ 'ਚ ਥੋੜਾ ਜਿਹਾ ਡਰ ਹੋਏਗਾ ਕਿ ਉਹ ਅੱਗੇ ਤੇ ਉਲਟੀ ਸਿੱਧੀ ਹਰਕਤ ਕਰਨ ਤੋਂ ਪਹਿਲਾਂ ਪੰਜਾਹ ਵਾਰ ਸੋਚੇਗਾ, ਹਨਾ। ਲੇਕਿਨ ਐਕਚੁਅਲੀ ਉਲਟ ਹੋ ਗਿਆ, ਇਦਾਂ ਹੋ ਗਿਆ ਕਿ ਜਦੋਂ ਰੋਸਟਰਸ ਬੋਲਦੇ ਆ, ਜਿਹੜੇ ਰੋਸਟਰਸ ਨੂੰ ਦੇਖਦੇ ਆ, ਉਹ ਜਾ ਕੇ ਉਹਨਾਂ ਨੂੰ ਵੀ ਦੇਖ ਲੈਂਦੇ ਆ, ਹਨਾ। ਪਬਲਿਕ ਦੋਨੋਂ ਸਾਈਡ ਚੱਲ ਜਾਂਦੀ ਹੈ, ਤਾਂ ਇਹਦੇ 'ਚ ਉਹਨਾਂ ਨੂੰ ਬੈਨੀਫਿਟ ਮਿਲਣਾ ਸ਼ੁਰੂ ਹੋ ਗਿਆ। ਇਸ ਬੈਨੀਫਿਟ ਦੇ ਚੱਕਰ ਦੇ ਵਿੱਚ ਉਹਨਾਂ ਨੇ ਜਾਣਬੁੱਝ ਕੇ ਹੋਰ ਜ਼ਿਆਦਾ ਕਰਨਾ ਸ਼ੁਰੂ ਕਰਤਾ ਕਿ ਜਿੰਨਾ ਅਸੀਂ ਗੰਦ ਪਾਵਾਂਗੇ। ਰੋਸ ਬਲੌਗਰਸ ਹੋ ਗਏ ਜਾਂ ਰੀਲਸ ਵਾਲੇ ਹੋ ਗਏ, ਇਹਨਾਂ ਨੇ ਨਾ ਇਸ ਚੀਜ਼ ਨੂੰ ਉਲਟਾ ਲੈਣਾ ਸ਼ੁਰੂ ਕਰ ਦਿੱਤਾ। ਇਹਨਾਂ ਨੇ ਹੋਰ ਵੀ ਜ਼ਿਆਦਾ ਗੰਦ ਨੂੰ ਪ੍ਰਮੋਟ ਕਰਨਾ ਸ਼ੁਰੂ ਕਰ ਦਿੱਤਾ ਕਿ ਅਸੀਂ ਜਿੰਨਾ ਜ਼ਿਆਦਾ ਪ੍ਰਮੋਟ ਕਰਾਂਗੇ, ਉਨਾ ਜ਼ਿਆਦਾ ਸਾਡੇ ਤੇ ਰੋਸਟ ਵੱਜਣਗੇ, ਉਨੇ ਜ਼ਿਆਦਾ ਅਸੀਂ ਵਾਇਰਲ ਹੋਵਾਂਗੇ। ਸੋ ਉਹ ਹੋ ਰਿਹਾ ਹੈ ਤੇ ਤੁਹਾਡਾ ਵੀ ਆਪਣੀ ਜਗ੍ਹਾ ਕੰਸਰਨ ਸਹੀ ਹੈ, ਲੇਕਿਨ ਅਗਰ ਤੁਸੀਂ ਸਾਡਾ ਸੋਚੋ, ਅਸੀਂ ਜੋ ਰਿਐਕਸ਼ਨ ਦਿੰਦੇ ਆ ਜਾਂ ਜਿਹੜੇ ਰੋਸਟਰ ਰੋਸਟ ਕਰਦੇ ਆ, ਉਹਨਾਂ ਦਾ ਬਸ ਇਹੀ ਹੁੰਦਾ ਕਿ ਦੁਬਾਰਾ ਤੋਂ ਇੱਦਾਂ ਨਹੀਂ ਕਰਨ, ਲੇਕਿਨ ਉਲਟਾ ਹੋ ਰਿਹਾ, ਉਹ ਹੋਰ ਵੀ ਜ਼ਿਆਦਾ ਕਰ ਰਿਹਾ। ਸੋ ਇੱਕ ਬੜੀ ਗੰਭੀਰ ਜਿਹੀ ਇਹ ਪ੍ਰੋਬਲਮ ਹੈ ਜਿਹਦਾ ਅਜੇ ਤੱਕ ਕੋਈ ਸੋਲੂਸ਼ਨ ਨਹੀਂ ਹੈ। ਤੇ ਬਾਕੀ ਸਾਡਾ ਨਹੀਂ ਮਨ ਕਰਦਾ ਕਿ ਅਸੀਂ ਇਹੋ ਜਿਹੀ ਚੀਜ਼ ਨੂੰ ਪ੍ਰਮੋਟ ਕਰੀਏ ਜਾਂ ਲੋਕੀ ਇਹੋ ਜਿਹੀਆਂ ਚੀਜ਼ਾਂ ਦੇਖਣ। ਆਪਾਂ ਇਹ ਮਤਲਬ ਚਾਹੁੰਦੇ ਹਾਂ ਕਿ ਜਿਹੜੇ ਸਾਨੂੰ ਦੇਖ ਰਹੇ ਆ ਉਹ ਨਾ ਇਹਨਾਂ ਜਿਹੜੇ ਤਾਂ ਪੈ ਚੁੱਕੇ ਆਲਰੇਡੀ ਇਸ ਗੰਦ ਦੇ ਵਿੱਚ ਪੈ ਚੁੱਕੇ, ਲੇਕਿਨ ਹਾਂ ਅਸੀਂ ਉਹ ਚਾਹੁੰਦੇ ਕਿ ਜਿਹੜੇ ਦੇਖ ਰਹੇ ਆ ਨਾ, ਐਟਲੀਸਟ ਉਹ ਇਸ ਚੀਜ਼ ਦੇ ਵਿੱਚ ਨਾ ਫਸਣ। ਹਾਂਜੀ, ਤੇ ਹੁਣ ਆਪਾਂ ਗੱਲ ਕਰਦੇ ਹਾਂ ਪ੍ਰਿਆ ਸਿੰਘ ਪ੍ਰੀਤ ਦੀ। ਹਾਂ, ਪ੍ਰਿਆ ਸਿੰਘ ਪ੍ਰੀਤ ਹੈ ਜਿਹੜੀ, ਉਹਦੀ ਮੈਂ ਥੋੜਾ ਜਿਹਾ ਸਟਰਗਲ ਦੀ ਸਟੋਰੀ ਤੁਹਾਨੂੰ ਦੇਖ ਦੱਸਦੀ ਹਾਂ ਤੇ ਨਾਲ ਨਾਲ ਆਪਾਂ ਉਹਨਾਂ ਦੇ ਰਿਐਕਸ਼ਨ ਦਿੰਦੇ ਹਾਂ, ਉਹਨਾਂ ਦੀ ਕੁਝ ਛੋਟੀਆਂ ਛੋਟੀਆਂ ਕਲਿੱਪਸ ਵੀਡੀਓਜ਼ ਦੀਆਂ ਲਗਾ ਕੇ। ਰਿਐਕਸ਼ਨ ਵੀਡੀਓ ਹੈ। ਸੋ ਜਿਹੜਾ ਲੋਕੀ ਚੰਗਾ ਕੰਮ ਕਰਦੇ ਆ, ਉਹਨਾਂ ਦੇ ਕੰਮ ਨੂੰ ਵੀ ਅਸੀਂ ਹੁਣ ਮੈਂ ਆਪਣੇ ਚੈਨਲ ਤੇ ਪ੍ਰਮੋਟ ਕਰਿਆ ਕਰਨਾ। ਸੋ ਇਸ ਦੇ ਨਾਲ ਨਾਲ ਮੈਂ ਇੱਕ ਥੋੜਾ ਆਪਣੇ ਚੈਨਲ ਬਾਰੇ ਦੱਸਣ ਦੀ, ਜੋ ਮੇਰਾ ਚੈਨਲ ਹੈ ਇੱਕ ਰਿਐਕਸ਼ਨ ਚੈਨਲ ਹੈ। ਰਿਐਕਸ਼ਨ ਮੇਰਾ ਕਿਸੇ ਚੰਗੀ ਚੀਜ਼ ਤੇ ਵੀ ਹੋ ਸਕਦਾ, ਕਿਸੇ ਮਾੜੀ ਚੀਜ਼ ਤੇ ਵੀ ਹੋ ਸਕਦਾ। ਕੋਈ ਮੈਨੂੰ ਬਹੁਤ ਵਧੀਆ ਚੀਜ਼ ਲੱਗਦੀ ਹੈ ਜਿਹਦੀ ਬਹੁਤ ਜ਼ਿਆਦਾ ਐਡ ਚਲੀ ਹੋਈ ਹੈ, ਆਪਾਂ ਆਪਾਂ ਉਸ ਚੀਜ਼ ਤੇ ਵੀ ਰਿਐਕਸ਼ਨ ਦਿਆਂਗੇ। ਪ੍ਰਿਆ ਸਿੰਘ ਤੇ ਸੋ ਪ੍ਰਿਆ ਸਿੰਘ ਦੀ ਆਪਾਂ ਦੇਖਦੇ ਹਾਂ ਥੋੜੀ ਜੀ ਜਰਨੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਪ੍ਰਿਆ ਸਿੰਘ ਹੈ ਤੇ ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ। ਮੈਨੂੰ ਮਿਊਜ਼ਿਕ ਨਾਲ ਬਹੁਤ ਪਿਆਰ ਹੈ। ਮੇਰੀ ਫੈਮਿਲੀ, ਮੇਰੇ ਪਿਤਾ ਜੀ, ਮੇਰਾ ਛੋਟਾ ਬ੍ਰਦਰ, ਮੇਰੀ ਦੋਸਤ ਚਰਨਪ੍ਰੀਤ ਕੌਰ, ਜਿਨ੍ਹਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ ਜੋ ਮੈਂ ਦੱਸ ਨਹੀਂ ਸਕਦੀ।
ਹੈ ਇਹ ਪ੍ਰਿਆ ਯਾਰ, ਪਹਿਚਾਣ ਹੀ ਨਹੀਂ ਜਾ ਰਹੀ, ਕਿੰਨੀ ਚੇਂਜ ਹੋ ਗਈ ਹੈ।
ਮੇਰਾ ਜਨਮ ਜਲੰਧਰ ਦਾ ਹੈਗਾ ਆ, ਮੈਂ ਤੁਹਾਨੂੰ ਦੱਸਦੀ ਹਾਂ।
ਵਾਹ, ਇਹਨੂੰ ਕਹਿੰਦੇ ਅਸਲ ਦੇ ਵਿੱਚ ਜਿਹੜਾ ਚੇਂਜ ਹੋਣਾ।
ਤੇ ਉੱਥੋਂ ਹੀ ਮੇਰੇ ਮੰਮਾ ਜੀ ਮੈਨੂੰ ਵਿਛੜੇ ਸੀ। ਉਸ ਤੋਂ ਬਾਅਦ ਗੁਰੂ ਨਗਰੀ ਸ਼੍ਰੀ ਗੁਰੂ ਰਾਮਦਾਸ ਦੀ ਨਗਰੀ ਵਿੱਚ ਅੰਮ੍ਰਿਤਸਰ ਆਏ। ਸਾਡੇ ਤੋਂ ਰਹਿਣ ਦੀ ਜਗ੍ਹਾ ਨਹੀਂ ਸੀ, ਬਹਿਣ ਦੀ ਜਗ੍ਹਾ ਨਹੀਂ ਸੀ, ਖਾਣ ਦੀ ਜਗ੍ਹਾ ਨਹੀਂ ਸੀ। ਜਦੋਂ ਇੱਥੇ ਆਏ, ਪੜ੍ਹਾਈ ਛੁੱਟ ਗਈ, ਪਰ ਅਸੀਂ ਹਿੰਮਤ ਨਹੀਂ ਹਾਰੀ। ਅਸੀਂ ਨੌਂ ਮਹੀਨੇ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਰਹੇ। ਮੈਨੂੰ ਕੀਰਤਨ ਦੀ ਸਿੱਖਿਆ ਪਹਿਲਾਂ ਕਿਸੇ ਨੇ ਨਹੀਂ ਦਿੱਤੀ, ਮਿਊਜ਼ਿਕ ਦੀ ਵੀ ਸਿੱਖਿਆ।
ਸਹੀ ਗੱਲ ਹੈ ਬਿਲਕੁਲ। ਐਕਚੁਅਲੀ ਬਹੁਤ ਸਾਰੇ ਲੋਕੀ ਹੁੰਦੇ ਆ ਜਿਨ੍ਹਾਂ ਵਿਚਾਰਿਆਂ ਕੋਲ ਨਾ ਪੈਸੇ ਦੀ ਕਮੀ ਕਰਕੇ ਨਾ ਜਿਹੜਾ ਕੰਮ ਨਹੀਂ ਸਿੱਖ ਪਾਉਂਦੇ। ਮਿਊਜ਼ਿਕ ਵਾਲੇ ਹੁੰਦੇ, ਕਈਆਂ ਦੀ ਬਹੁਤ ਆਵਾਜ਼ ਸੋਹਣੀ ਹੁੰਦੀ, ਲੇਕਿਨ ਉਹ ਆਪਣੀ ਮਤਲਬ ਗਾਣਾ ਨਹੀਂ ਕੱਢ ਸਕਦੇ, ਕਿਉਂਕਿ ਚੱਕਰ ਇਹ ਹੁੰਦਾ ਕਿ ਅੱਜ ਕੱਲ੍ਹ ਹਰ ਕੰਮ, ਹਰ ਇੱਕ ਕੰਮ ਲਈ ਪੈਸਾ ਚਾਹੀਦਾ, ਕਿਉਂਕਿ ਕਿਤੇ ਵੀ ਤੁਸੀਂ ਚੱਲ ਜਾਓ ਨਾ, ਕੋਈ ਵੀ ਬਿਨਾਂ ਮਤਲਬ ਤੋਂ ਤੁਹਾਨੂੰ ਨਹੀਂ ਆਪਣੇ ਨਾਲ ਰੱਖੇਗਾ। ਕੋਈ ਹੋਏਗਾ ਸੌ ਵਿੱਚੋਂ ਇੱਕ ਅੱਧਾ ਹੈ ਨਾ ਜਿਹੜਾ ਬਿਨਾਂ ਮਤਲਬ ਲਈ ਤੁਹਾਡੀ ਹੈਲਪ ਕਰੇ, ਅਦਰਵਾਈਜ਼ ਤਾਂ ਲੋਕੀ ਬਹੁਤ ਘੱਟ ਕਰਦੇ ਆ। ਸੋ ਬਿਲਕੁਲ ਇੱਥੇ ਪ੍ਰਿਆ ਨੇ ਸਹੀ ਗੱਲ ਕਹੀ ਹੈ ਕਿ ਇਹਨੂੰ ਐਕਚੁਅਲੀ ਗਾਣੇ ਦਾ ਸ਼ੌਂਕ ਸੀ, ਇਹ ਗਾਉਂਦੀ ਹੈ ਹੁਣ ਗਾਣੇ, ਪਰ ਉਸ ਟਾਈਮ ਇਹਨੇ ਕਿਹਾ ਕਿ ਮੈਂ ਨਹੀਂ ਸਿੱਖ ਪਾਈ ਕਿਉਂਕਿ ਮੇਰੇ ਕੋਲ ਪੈਸਾ ਨਹੀਂ ਸੀਗਾ। ਮਹਿਕਪ੍ਰੀਤ, ਆਹ ਦੇਖ ਸਟਰਗਲ। ਇਹ ਸੀਗੀ ਪ੍ਰਿਆ ਦੀ ਛੋਟੀ ਜਿਹੀ ਜਰਨੀ ਜੋ ਮੈਂ ਪੂਰੀ ਨਹੀਂ ਲਗਾ ਸਕਦੀ, ਮੈਂ ਛੋਟੀ ਜਿਹੀ ਲਗਾਈ ਹੈ ਇਹ ਜਰਨੀ ਇਹਦੀ। ਸੋ ਦੇਖੋ ਇਸ ਕੁੜੀ ਨੇ ਕਿੰਨੇ ਛੋਟੇ ਜਿਹੇ ਛੋਟੀ ਜਿਹੀ ਜਗ੍ਹਾ ਤੋਂ ਮਤਲਬ ਆਪਣੀ ਸਟਰਗਲ ਜਿਹੜਾ ਸ਼ੁਰੂ ਕੀਤਾ ਹੈ। ਸੋ ਮਹਿਕਪ੍ਰੀਤ, ਅੱਗੇ ਦੇਖ, ਤੇਰੇ ਲਈ ਸਪੈਸ਼ਲ ਇਹ ਵੀਡੀਓ ਹੈ, ਸਪੈਸ਼ਲ ਤੇਰੇ ਲਈ ਇਹ ਵੀਡੀਓ ਬਣਾਇਆ ਮੈਂ।
ਅਸਲ ਦੇ ਵਿੱਚ ਦੇਖੋ ਕੁੜੀ ਦੀ ਮਿਹਨਤ ਦੇਖੋ ਤੁਸੀਂ। ਆਹ ਕੁੜੀ ਛੋਟੀ ਛੋਟੀਆਂ ਮਤਲਬ ਸ਼ਾਰਟ ਸਟੋਰੀਜ਼ ਬਣਾਉਂਦੀ ਇੰਸਟਾਗ੍ਰਾਮ ਤੇ, I think YouTube ਤੇ ਵੀ ਸ਼ਾਇਦ ਹੈਗਾ ਇਹਨਾਂ ਦਾ ਚੈਨਲ। ਪ੍ਰਿਆ ਮਤਲਬ ਕਿ Instagram, Facebook, I think YouTube ਤੇ ਛੋਟੇ ਛੋਟੇ ਸ਼ਾਰਟਸ ਫਿਲਮਸ ਬਣਾਉਂਦੀ ਹੈ। ਸੋ ਬਹੁਤ ਜ਼ਿਆਦਾ ਸੋਹਣੀ ਹੈ, ਮਤਲਬ ਕੁੜੀ ਦੀ ਐਕਟਿੰਗ ਇੰਨੀ ਵਧੀਆ, ਇੰਨੀ ਵਧੀਆ ਹੈ ਨਾ, ਮੈਨੂੰ ਲੱਗਦਾ ਜਿੰਨੇ ਮੈਨੂੰ ਲੋਕ ਦੇਖਦੇ ਹੋਣ ਸ਼ਾਇਦ ਉਹ ਦੇਖਦੇ ਹੋਣ, ਕੋਈ ਇੱਕ ਅੱਧਾ ਹੋਏਗਾ ਜਿਹੜਾ ਨਹੀਂ ਇਹਨੂੰ ਕੁੜੀ ਨੂੰ ਦੇਖਦਾ ਹੋਵੇ, ਲੇਕਿਨ ਅਦਰਵਾਈਜ਼ ਦੇਖਦੇ ਨੇ। ਮੈਂ ਇਹਨਾਂ ਦੀ ਇੱਕ ਸਟੋਰੀ ਲਗਾਉਂਦੀ ਜੋ ਮੇਰੀ ਮੈਨੂੰ ਪਰਸਨਲੀ ਇੰਨੀ ਵਧੀਆ ਲੱਗੀ ਨਾ। ਹਾਂਜੀ।
ਚੰਗਾ ਹੋਇਆ ਮੰਮੀ ਮੇਰਾ ਵਿਆਹ ਦਿੱਲੀ ਹੋ ਗਿਆ, ਨਾ ਇਹ ਮੈਨੂੰ ਜੀਨ ਤੋਂ ਰੋਕਦੇ, ਨਾ ਸਾੜੀ ਤੋਂ ਰੋਕਦੇ, ਕੋਈ ਚੀਜ਼ ਤੋਂ ਪਾਉਣ ਤੋਂ ਰੋਕਦੀ ਨਹੀਂ ਹੈਗੇ।
ਹੂੰ ਹੂੰ ਕਿਆ ਗੱਲ ਤੋਂ ਨਹੀਂ ਰੋਕਦੇ ਫਿਰ?
ਹੂੰ ਤੁਹਾਨੂੰ ਪਤਾ ਮੰਮਾ ਇਹਨਾਂ ਨੂੰ ਚੰਗੀ ਤਰ੍ਹਾਂ ਪੰਜਾਬੀ ਵੀ ਨਹੀਂ ਆਉਂਦੀ ਹੈਗੀ, ਤਾਂ ਹੀ ਮੈਨੂੰ ਐਡਜਸਟ ਕਰਦੇ ਹੈਗੇ ਆ।
ਆਂਦੀ ਹੈਗੀ ਹੈ।
ਅੱਧੀ ਬੋਲਦੇ ਆਂਦੀ ਹੈਗੀ ਹੈ।
ਹਾਂਜੀ ਹੈਗੀ ਹੈ। ਮੈਨੂੰ ਹੋਰ ਇੱਕ ਵੀਡੀਓ ਬਹੁਤ ਅੱਛੀ ਲੱਗੀ ਸੀਗੀ ਜੋ ਇਹਨੇ ਲੇਬਰ ਡੇ ਤੇ ਬਣਾਈ ਸੀ। ਸੋ ਜਦੋਂ ਮੈਂ ਵੀਡੀਓ ਦੇਖੀ ਮੈਨੂੰ ਆਪਣਾ ਚੇਤਾ ਆ ਗਿਆ, ਸਹੀ ਗੱਲ ਹੈ ਯਾਰ, ਆਪਾਂ ਨੂੰ ਕੋਈ ਛੁੱਟੀ ਨਹੀਂ ਹੁੰਦੀ। ਸੋ ਪਲੇ ਕਰਦੇ ਨਾਲ ਨਾਲ ਦੇਖਦੇ ਵੀਡੀਓ।
नमस्कार मैम। मैम आज लेबर डे था, आपने एंजॉय नहीं किया?
ਉਹ ਕੀ ਹੁੰਦਾ?
लेबर डे मतलब कि दिहाड़ीदारों की छुट्टी होती है आज।
ਸਾਡੀ ਕਾਹਦੀ ਛੁੱਟੀ? ਛੁੱਟੀ ਤੇ ਉਹਨਾਂ ਦੀ ਹੋਣੀ ਜਿਹੜੇ ਮਨਾਉਣ ਡੇ ਆ। ਨਾਲੇ ਦੀਵਾਲੀ ਜਿਹੜੀ ਅਸੀਂ ਮਨਾਉਣੀ ਹੈ, ਅਸੀਂ ਤਾਂ ਕਦੇ ਚੱਜ ਨਾਲ ਦੀਵਾਲੀ ਵੀ ਨਹੀਂ ਮਨਾਈ।
मैम मैम आपको लेबर डे का पता तो है ना?
ਹਾਂ, ਕੰਮ ਨਾ ਕਰਾਂ। ਆਹੋ, ਨਹੀਂ ਹੁੰਦਾ ਜਦੋਂ ਇਹ ਕੀ ਹੁੰਦਾ ਵੈਸੇ?
लेबर डे जब मजदूर मजदूर दिवस मनाया जाता है उस दिन स्कूलों कॉलेजों में काम काज में छुट्टी होती है, बैंकों में छुट्टी होती है।
ਨਾ ਦਿਹਾੜੀ ਅਸੀਂ ਕਰਦੇ ਆ, ਛੁੱਟੀ ਉਹ ਲੈ ਜਾਂਦੇ ਆ।
तो आज लेबर डे था, आप छुट्टी कर लेते।
ਨਾ ਸਾਡੇ ਪੀਪੇ ਚ ਆਟਾ ਤੂੰ ਪਾਉਣਾ ਸੀ, ਛੁੱਟੀ ਕਰ ਲੈਤੇ।
लेबर डे तो मनाना चाहिए ना, छुट्टी भी आज।
ਤੂੰ ਦੱਸ ਕਿੱਦਾਂ ਮਨਾਈਏ, ਦੱਸ। ਭੰਗੜਾ ਪਾਉਣਾ, ਢੋਲ ਤੇ ਨਹੀਂ ਜਾਂਦਾ ਤੂੰ? ਆਹ ਜਿਹੜੀ ਇੱਟਾਂ ਇਹਨੇ ਥੱਪਣੀਆਂ ਆ, ਤੂੰ ਥੱਪਣੀਆਂ, ਤੇਰੇ ਮੂੰਹ ਤੇ ਥੱਪਦਾ।
मैडम आप आप, आप ये बताइए आज आपके फैमिली मेंबर क्या कर रहे हैं?
ਤੇ ਫੈਮਿਲੀ ਮੈਂਬਰ ਵੀ ਭੱਠੇ ਤੇ ਲੱਗੇ ਹੋਏ, ਦੁਬਈ ਛੁੱਟੀਆਂ ਕੱਟਣ ਗਏ ਆ।
मैडम मैडम आपको आज प्राउड तो फील होता।
ਸੋ ਅਸਲ 'ਚ ਨਾ ਇਹ ਟੈਲੈਂਟ ਹੁੰਦਾ ਹੈ, ਇਹ ਇਹ ਜਿਹੇ ਟੈਲੈਂਟ ਨੂੰ ਮਤਲਬ ਲੋਕੀ ਸਪੋਰਟ ਕਰਨ ਹਨਾ ਵਧੀਆ ਤਰੀਕੇ ਨਾਲ। ਅਸਲ ਦੇ ਵਿੱਚ ਇਹਨਾਂ ਲੋਕਾਂ ਨੂੰ ਜ਼ਰੂਰਤ ਹੈ ਕਿ ਇਹਨਾਂ ਲੋਕਾਂ ਨੂੰ ਅਸੀਂ ਬਹੁਤ ਜ਼ਿਆਦਾ ਸਪੋਰਟ ਕਰੀਏ ਹਨਾ, ਕਿ ਹੋਰ ਵੀ ਜ਼ਿਆਦਾ ਈਵਨ ਇਹ ਵੱਡੀ ਸਕਰੀਨ ਤੇ ਅੱਗੇ ਆਵੇ, ਕਿਉਂਕਿ ਇਸ ਕੁੜੀ ਦੇ ਵਿੱਚ ਬਹੁਤ ਜ਼ਿਆਦਾ ਟੈਲੈਂਟ ਹੈ। ਮੈਨੂੰ ਇਹ ਕੁੜੀ ਮੈਨੂੰ ਲੱਗਦਾ ਕਿ ਇਸ ਕੁੜੀ ਨੂੰ ਨਾ ਥੋੜ੍ਹਾ ਵੱਡੇ ਪਰਦੇ ਤੇ ਕੰਮ ਕਰਨਾ ਚਾਹੀਦਾ ਹੈ। ਸੋ ਉਹਦੇ ਲਈ ਤੇ ਚਲੋ ਥੋੜ੍ਹਾ ਡਿਫੀਕਲਟ ਹੋ ਜਾਣਾ ਹੈ ਹਨਾ, ਕਿ ਅਸੀਂ ਵਿਸ਼ ਕਰਦੇ ਹਾਂ ਕਿ ਵੱਡੇ ਪਰਦੇ ਤੇ ਬਹੁਤ ਜਲਦੀ ਕੁੜੀ ਕੰਮ ਕਰੇ। ਸੋ ਚਲੋ ਸਿੰਗਿੰਗ ਲਾਈਨ 'ਚ ਤਾਂ ਚਲੋ ਨਹੀਂ ਇੰਨਾ ਕਰੀਅਰ ਬਣਿਆ, ਲੇਕਿਨ ਹਾਂ ਐਕਟਿੰਗ ਦੇ ਵਿੱਚ ਤਾਂ ਏ ਵਨ ਹੈ। ਸਿੰਗਿੰਗ ਦਾ ਤਾਂ ਮੈਂ ਸੁਣਿਆ ਸੀਗਾ ਗਾਣਾ, ਚਲੋ ਸਿੰਗਿੰਗ ਨੂੰ ਆਪਾਂ ਇੱਕ ਪਾਸੇ ਰਹਿਣ ਦਿੰਦੇ ਹਾਂ, ਲੇਕਿਨ ਐਕਟਿੰਗ ਦੇ ਵਿੱਚ ਇਹ ਨੰਬਰ ਵਨ ਹੈ। ਸੋ ਮਹਿਕਪ੍ਰੀਤ ਮਹਿਕਪ੍ਰੀਤ ਕੌਰ ਉਰਫ ਮੁਸ਼ਕੀ, ਇਹ ਹੁੰਦਾ ਹੈ ਟੈਲੈਂਟ ਜਿਹਨੂੰ ਲੋਕੀ ਸਪੋਰਟ ਕਰਦੇ ਹੈ। ਜਿਹੜਾ ਸਕਰੀਨ ਤੇ ਬੰਦਾ ਆ ਜਾਂਦਾ, ਫੇਸ ਲੈ ਕੇ ਆ ਰਿਹਾ, ਆਪਣਾ ਸਾਰਾ ਕੰਮ ਕਰ ਰਿਹਾ, ਠੀਕ ਹੈ, ਉਹਨੂੰ ਰਿਸਪੈਕਟ ਮਿਲ ਰਹੀ ਹੈ, ਇਹਨੂੰ ਆਪਾਂ ਕਹਿ ਸਕਦੇ ਹਾਂ ਇੱਕ ਟੈਲੈਂਟ। ਜਿਹੜਾ ਤੂੰ ਕਰ ਰਹੀ ਹੈ ਨਾ ਉਹ ਟੈਲੈਂਟ ਨਹੀਂ ਹੈ, ਉਹ ਇੱਕ ਬਦਤਮੀਜ਼ੀ। ਹੁਣ ਬਦਤਮੀਜ਼ੀ ਕਿਵੇਂ ਹੈ? ਇਹਨੇ ਅੱਜ ਪਾਇਆ ਸੀਗਾ ਸਵੇਰੇ ਲਾਈਵ, ਸੋ ਮੈਂ ਇਹਦਾ ਲਾਈਵ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਉਸ ਤੋਂ ਪਹਿਲਾਂ ਪੰਜਾਬੀ ਰੋਸਟਰ ਗਰਲ ਨੇ ਇੱਕ ਵੀਡੀਓ ਲਾਸਟ ਉਹਦੀ ਵੀਡੀਓ ਸੀਗੀ, ਉਹਦੇ ਵਿੱਚ ਨਾ ਕੁਝ ਸੀਗਾ, ਮੈਂ ਉਹਦੀ ਵੀਡੀਓਜ਼ ਤੋਂ ਕੁਝ ਕਲਿੱਪਸ ਲਈਆਂ, ਸੋ ਮੈਂ ਉਹ ਯੂਜ਼ ਕਰ ਰਹੀ ਹਾਂ, ਮੈਂਸ਼ਨ ਵੀ ਕਰ ਰਹੀ ਹਾਂ ਉਹਨੂੰ। ਸੋ ਮੈਂ ਉਹਦੀਆਂ ਕਲਿੱਪਸ ਤੋਂ ਯੂਜ਼ ਕਰ ਰਹੀ ਹਾਂ ਕਿ ਕੁਝ ਇਹੋ ਜਿਹਾ ਕੁਐਸਚਨ ਸੀਗਾ ਜਿਹਦਾ ਇਹਨੇ ਆਨਸਰ ਦਿੱਤਾ ਹੈ। ਤੁਹਾਨੂੰ ਪਤਾ ਹੀ ਹੈ ਲਾਸਟ ਦਾ ਜੋ ਵੀ ਚੱਲਿਆ ਪਿਆ, ਕਿਵੇਂ ਬੇਵਕੂਫਾਂ ਦੀ ਤਰ੍ਹਾਂ ਲੱਗੀ ਹੋਈ ਹੈ ਬੋਲਣ ਤੇ, ਕਿਉਂਕਿ ਇਹਨੂੰ ਹੁਣ ਉਹ ਬੰਦੇ ਦਾ ਮੈਸੇਜ ਸੀਗਾ ਕਿ ਤੁਸੀਂ ਜਿੱਦਾਂ ਬਲੌਗਰਾਂ ਨੂੰ ਹਵਾ ਦਿੰਦੇ, ਇੱਦਾਂ ਦਾ ਲਿਖ ਰਿਹਾ ਸੀਗਾ ਮੈਨੂੰ। ਸੋ ਇਹ ਐਕਚੁਅਲੀ ਨਾ ਉਹ ਕੁੜੀ ਜਿਹਨੂੰ ਸਿਰਫ ਇਸ ਟਾਈਮ ਪੈਸੇ ਨਾਲ ਮਤਲਬ ਹੈ, ਉਹਨੂੰ ਕੋਈ ਮਤਲਬ ਨਹੀਂ ਹੈ ਕਿ ਮੇਰੀ ਬੇਇੱਜ਼ਤੀ ਹੋ ਰਹੀ ਹੈ ਜਾਂ ਕੁਛ, ਇਹਨੂੰ ਕੋਈ ਲੈਣਾ ਦੇਣਾ ਨਹੀਂ ਹੈ। ਇਹਨੂੰ ਹੈ ਕਿ ਇਸ ਟਾਈਮ ਮੇਰੇ ਬਸ ਵਾਈ ਟੀ ਤੇ ਪੈਸੇ ਬਣਨ, ਵਧੀਆ ਵਿਊਜ਼ ਆ ਜਾਣ, ਬਸ that's it.
ਤੇ ਹੁਣ ਮੈਂ ਪਹਿਲੇ ਉਹ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੀ ਹਾਂ ਜੋ ਉਹ ਇੱਕ ਕਲਿੱਪ ਇਹਨਾਂ ਦੀ, ਇਹਦੀ ਪਹਿਲੇ ਵਾਲੀ ਇੱਕ ਲਾਈਵ ਵੀਡੀਓ ਦੀ, then ਇਹਦੀ ਜਿਹੜੀ ਰੀਸੈਂਟਲੀ ਦੀ ਜਿਹੜੀ ਇੱਕ ਲਾਈਵ ਵੀਡੀਓ, ਫਿਰ ਮੈਂ ਉਹ ਸ਼ੇਅਰ ਕਰੂੰਗੀ। ਦੇਖੋ ਇਸ ਕੁੜੀ ਨੇ ਕਿੰਨੀ ਬਦਤਮੀਜ਼ੀ ਦੇ ਨਾਲ, ਤੁਸੀਂ ਇਹਦੀ ਬਦਤਮੀਜ਼ੀ ਦੇਖਿਓ, ਤੁਸੀਂ ਆਪ ਸੋਚਿਓ ਕਿ ਕਿਆ ਕੋਈ ਕੁੜੀ ਇੱਥੇ, ਚਾਹੇ ਮੈਂ ਬੈਠੀ ਹਾਂ ਚਾਹੇ ਕੋਈ ਵੀ ਬੈਠ ਕੇ, ਕੋਈ ਇਦਾਂ ਦੀ ਗੱਲ ਕਰ ਸਕਦੀ ਹੈ? ਸੋ ਤੁਸੀਂ ਜ਼ਰੂਰ ਕਮੈਂਟਾਂ ਦੇ ਵਿੱਚ ਦੱਸਣਾ। ਸਭ ਤੋਂ ਪਹਿਲਾਂ ਮੈਂ ਲਗਾ ਰਹੀ ਹਾਂ ਉਹ ਕਲਿੱਪ। ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਉਸ ਇੱਕ ਚੈਨਲ ਦੇ ਬਾਰੇ ਗੱਲ ਕਰੂੰਗੀ ਜਿਹੜਾ ਇੱਕ ਰੋਸਟਿੰਗ ਚੈਨਲ ਖੁੱਲਿਆ ਸੀਗਾ ਨਵਾਂ ਮਹਿਕਪ੍ਰੀਤ ਦੀ ਫੇਵਰ ਦੇ ਵਿੱਚ, ਸੋ ਸਪੋਰਟ ਕਰਦਾ ਸੀਗਾ ਉਹਨੂੰ। ਸੋ ਸੁਣੋ ਇਹਦੇ ਮੂੰਹੋਂ।
ਆਪ ਕਹਾਂ ਸੇ ਹੋ? ਲਾਡੀ ਸਿੰਘ। ਹਾਂਜੀ, ਤਾਂ ਜਿਹੜਾ ਆਪਣਾ ਇੱਕ ਚੈਨਲ ਬਣਿਆ ਸੀ, ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ, ਆਪਣਾ ਇੱਕ ਚੈਨਲ ਬਣਿਆ ਸੀ ਨਾ ਰੋਸਟ ਵਾਲਾ, ਉਹ ਮੇਰੇ ਫੈਮਿਲੀ ਮੈਂਬਰ ਦੇ ਵਿੱਚੋਂ ਹੀ ਹੈ, ਯਾਨੀ ਕਿ ਮੇਰੀ ਫੈਮਿਲੀ ਦੇ ਵਿੱਚ ਮੰਮਾ, ਪਾਪਾ, ਮੇਰਾ ਭਰਾ ਆ, ਹਨਾ, then ਯਾਨੀ ਕਿ ਮੈਂ ਮੇਰਾ ਕਜ਼ਨ ਕਹਿ ਸਕਦੀ ਹਾਂ।
रब बचाए, हम कैसे बचे आप?
ਸੀਰੀਅਸਲੀ, ਮਤਲਬ ਤੇਰੇ ਕਜ਼ਨ ਨੂੰ ਸ਼ਰਮ ਨਹੀਂ ਆਈ ਕਿ ਤੈਨੂੰ ਇੰਨੇ ਗੰਦੇ ਕੰਮ ਦੇ ਵਿੱਚੋਂ ਸਪੋਰਟ ਕਰ ਰਿਹਾ? ਮਤਲਬ ਇੱਕ ਰੋਕਣ ਦੀ ਬਜਾਏ ਉਹ ਉਹਦੇ ਉਹਨੂੰ ਮਤਲਬ ਕਿ ਲੋਕਾਂ ਨੂੰ ਗਾਲਾਂ ਕੱਢ ਰਿਹਾ ਉਹ। ਈਵਨ ਚਲੋ ਸਾਨੂੰ ਕੋਈ ਕੱਢੇ ਸਮਝ ਆਉਂਦਾ ਕਿ ਅਸੀਂ ਵੀਡੀਓਜ਼ ਪਾਉਂਦੇ ਆ ਤਾਂ ਉਹਨਾਂ ਦਾ ਰਾਈਟ ਬਣਦਾ ਸਾਨੂੰ ਗਾਲਾਂ ਕੱਢਣ ਦਾ। ਉਹ ਜਿਹੜੇ ਕਮੈਂਟ ਕਰਨ ਵਾਲੇ ਯਾਰ, ਉਹਨਾਂ ਨੂੰ ਹੀ ਗਾਲਾਂ ਕੱਢੀ ਜਾ ਰਹੇ। ਉਹਨਾਂ ਨੂੰ ਗਾਲਾਂ ਕੱਢਣ ਦਾ ਮੈਨੂੰ ਲੌਜੀਕ ਨਹੀਂ ਸਮਝ ਆਇਆ, ਠੀਕ ਹੈ? ਅਸੀਂ ਵੀਡੀਓ ਪਾਉਂਦੇ ਹਾਂ ਨਾ, ਸਾਨੂੰ ਤੁਸੀਂ ਗਾਲਾਂ ਕੱਢੋ ਹਨਾ, ਜੋ ਸਾਡਾ ਤੁਹਾਨੂੰ ਨਹੀਂ ਵਧੀਆ ਲੱਗਦਾ ਤੁਸੀਂ ਬੋਲੋ ਆਪਣੀ ਵੀਡੀਓ ਵਿੱਚ ਤੁਹਾਡਾ ਨਹੀਂ ਵਧੀਆ ਸੀਗਾ, ਆਪਾਂ ਚੇਂਜ ਕਰਾਂਗੇ ਉਸ ਚੀਜ਼ ਨੂੰ। ਪਰ ਜਿਹੜਾ ਬੰਦਾ, ਇੱਕ ਕੁੜੀ ਸੀਗੀ ਸ਼ਾਇਦ, ਉਹਨੇ ਇਹਨੂੰ ਕੁਝ ਉਹਨੇ ਇੰਨੀਆਂ ਮਾਂ ਭੈਣ ਦੀਆਂ ਇਹਨੂੰ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ। ਕਹਿੰਦੇ ਨਾ ਚੋਰ ਚੋਰੀ ਤੋਂ ਜਾਏ, ਹੇਰਾ ਫੇਰੀ ਤੋਂ ਨਾ ਜਾਏ। ਸਾਰਾ ਕੁਝ ਚੇਂਜ ਕਰ ਲਿਆ, ਏਆਈ ਨਾਲ ਸਾਰਾ ਕੁਝ ਬਣਾ ਲਿਆ, ਲੇਕਿਨ ਜਿਹੜੀ ਆਵਾਜ਼ ਸੀਗੀ, ਜਿਹੜੀ ਲੈਂਗੁਏਜ ਸੀਗੀ, ਉਹ ਆਪਣੇ ਇੱਧਰ ਦੀ ਰਹੀ, ਜਿਸ ਕਰਕੇ ਆਲਰੇਡੀ ਪਹਿਲਾਂ ਹੀ ਪਤਾ ਲੱਗਿਆ ਸੀਗਾ ਕਿ ਚੈਨਲ ਇਹਨਾਂ ਦੇ ਫੈਮਿਲੀ ਮੈਂਬਰ 'ਚ ਬਣਿਆ। ਸੋ ਮੇਨ ਗੱਲ ਹੁਣ ਮੈਂ ਤੁਹਾਨੂੰ ਉਹ ਦੱਸਣ ਚੱਲੀ ਆ ਜਿਹੜੀ ਮੇਨ ਹੈ।
ਜੋਤੀ ਕੌਰ, ਮੈਂ ਕਿ ਤੁਸੀਂ ਪ੍ਰੈਗਨੈਂਸੀ ਦੇ ਨਾਮ ਤੇ ਲਾਈਵ ਕਿਉਂ ਬੰਦ ਕਰ ਦਿੰਦੇ ਹੋ? ਸੱਚ ਕਿਉਂ ਨਹੀਂ ਦੱਸਦੇ? ਪ੍ਰੈਗਨੈਂਸੀ ਦੇ ਬਾਰੇ ਕੀ ਮਤਲਬ, ਕੀ ਪ੍ਰੈਗਨੈਂਸੀ ਦਾ ਕੀ ਸੀਗਾ?
ਹਾਂਜੀ, ਤੇ ਸੁਣਿਓ ਫਿਰ ਇਹਦੀ ਪ੍ਰੈਗਨੈਂਸੀ ਦੀ ਕਿਵੇਂ ਇਹਨੇ ਰਿਪਲਾਈ ਕੀਤਾ, ਜਿਹੜੇ ਇਹਨੂੰ ਲਾਸਟ ਇਹਦੇ ਲਾਈਵ ਦੇ ਵਿੱਚ ਕੁਐਸਚਨ ਆਏ ਸੀਗੇ, ਸੋ ਇਹਨੇ ਕਿਵੇਂ ਰਿਪਲਾਈ ਕੀਤਾ, ਇਹਦਾ ਜਰਾ ਰਿਪਲਾਈ ਸੁਣਿਓ, you all will be shocked.
Life 'ਚ ਹੈ ਨਾ ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲੱਗੇ। ਚਲੋ ਇੰਨਾ ਵੀ ਬੰਦਾ ਗਲਤ ਨਹੀਂ ਹੁੰਦਾ ਜਿੰਨਾ ਬਣਾਇਆ ਜਾ ਰਿਹਾ ਹੁੰਦਾ, ਤਾਂ ਸਮਝਣ ਵਾਲੇ ਸਮਝ ਹੀ ਸਕਦੇ ਆ। ਬਟ ਫਿਰ ਵੀ ਹੁਣ ਮੇਰੇ 'ਤੇ ਐਲੀਗੇਸ਼ਨ ਰਹਿੰਦਾ ਖੁੰਦਾ ਲਗਾਇਆ ਗਿਆ। ਹੁਣ ਮੈਨੂੰ ਬੋਲ ਰਿਹਾ ਕਿ ਆਹ ਜਿਹੜੇ ਨੀਚੇ ਮੈਨੂੰ ਨਾ ਮੈਸੇਜ ਆ ਰਿਹਾ ਨੈਗੇਟਿਵ, ਮਤਲਬ ਫੇਕ ਆਈਡੀਆਂ 'ਤੇ ਆ ਰਿਹਾ ਕਿ ਮੈਂ ਕਿ ਤੂੰ ਪ੍ਰੈਗਨੈਂਟ ਹੈ, ਠੀਕ ਆ। ਮੈਂ ਕਾਫੀ ਤਾਂ ਨੋਟਿਸ ਕਰ ਰਹੀ ਹਾਂ, ਇਗਨੋਰ ਕਰਾਂ, ਇਗਨੋਰ ਕਰਾਂ, ਇਗਨੋਰ ਕਰਾਂ ਕਿ ਹੁਣ ਮੈਨੂੰ ਪੀਰੀਅਡਸ ਆਇਆ, ਹੁਣ ਮੈਂ ਤੁਹਾਨੂੰ ਫੋਟੋ ਸ਼ੋਅ ਕਰਾਂ ਮੈਨੂੰ ਪੀਰੀਅਡਸ ਆਏ ਆ। ਇੱਦਾਂ ਦੀ ਬਕਵਾਸ ਨਾ ਮੇਰੇ ਨਾਲ ਨਾ ਕਰਿਆ ਕਰੋ ਮੇਰੇ ਲਾਈਫ 'ਚ ਜਿਹੜੇ।
ਸੀਰੀਅਸਲੀ, ਮਤਲਬ ਕੁੜੀ ਦੀ ਸੋਚ ਦੇਖੋ, ਕਹਿੰਦੀ ਮੈਨੂੰ ਪੀਰੀਅਡਸ ਆਇਆ, ਮੈਂਸਿਸ ਆਏ ਹੋਇਆ ਤੇ ਕੀ ਮੈਂ ਫੋਟੋ ਸ਼ੋ ਕਰਾਂ? ਤੂੰ ਕਿਵੇਂ ਸ਼ੋ ਕਰੇਂਗੀ? ਤੂੰ ਫੋਟੋ ਖਿੱਚ ਕੇ ਪਾਏਂਗੀ? ਕਿਹਦੀ ਫੋਟੋ ਖਿੱਚ ਕੇ ਪਾਏਂਗੀ? ਸੈਨੇਟ ਜਾਂ ਹੁਣ ਮੈਂ ਬੋਲੂੰਗੀ ਤਾਂ ਫਿਰ ਕਹਿਣਾ ਕਿ ਕੁੜੀ ਹੋ ਕੇ ਇਦਾਂ ਬੋਲਦੀ, ਕਿ ਉਸ ਚੀਜ਼ ਦੀ ਫੋਟੋ ਖਿੱਚ ਕੇ ਪਾਏਂਗੀ। ਮਤਲਬ ਤੂੰ ਕਿਉਂ ਪ੍ਰੂਫ ਕਰਨਾ ਕਿਸੇ ਨੂੰ? ਤੈਨੂੰ ਪਤਾ ਹੈ ਕਿ ਤੇਰੇ 'ਚ ਜੀ ਕੋਈ ਗੱਲਬਾਤ ਨਹੀਂ ਹੈ, ਹਨਾ? ਤੂੰ ਜਾਣ ਕੇ ਮਤਲਬ ਬੋਲਣਾ, ਬੰਦਾ ਤਰੀਕੇ ਨਾਲ ਗੱਲ ਕਰ ਲੈਂਦਾ। ਓਬਵੀਅਸਲੀ ਤੂੰ ਕਿਸੇ ਨਾਲ ਰਹਿ ਕੇ ਆਈ ਹੈ ਜਾਂ ਕੁਝ ਤੇਰਾ ਲੈਣਾ ਦੇਣਾ ਸੀਗਾ ਤੇ ਇਦਾਂ ਦੇ ਕੁਐਸਚਨ ਉੱਠਣਗੇ। ਚਲੋ ਜੇ ਕੁਐਸਚਨ ਉੱਠ ਵੀ ਗਿਆ ਤਾਂ ਸਲੀਕੇ ਨਾਲ ਜਵਾਬ ਦੇ ਦੇ ਉਸ ਚੀਜ਼ ਦਾ, ਪਰ ਨਹੀਂ, ਜਾਣ ਬੁੱਝ ਕੇ ਉਲਟਾ ਸਿੱਧਾ ਬੋਲਣਾ। ਅੱਗੇ ਸੁਣਿਓ।
ਠੀਕ ਆ, ਮੈਨੂੰ ਇੱਦਾਂ ਦੀ ਬਕਵਾਸ ਨਹੀਂ ਚਾਹੀਦੀ। ਕੋਈ ਫੇਕ ਆਈਡੀ ਤੋਂ, ਮੈਨੂੰ ਨਹੀਂ ਪਤਾ ਕੁੜੀ ਹੈ ਮੁੰਡਾ ਹੈ ਕੌਣ ਹੈ, ਮੈਨੂੰ ਇੱਦਾਂ ਦੇ ਮੈਸੇਜ ਕਰ ਰਿਹਾ ਕਿ ਮੈਂ ਇੱਕ ਪ੍ਰੈਗਨੈਂਟ ਹੈ, ਮੈਂ ਇੱਕ ਪ੍ਰੈਗਨੈਂਟ।
ਫਿਰ ਤੂੰ ਇਦਾਂ ਕਰ, ਉਹ ਵਾਈਟੀ ਤੇ ਆਪਸ਼ਨ ਆਂਦਾ ਹੈ ਕਿ ਜਿਹੜੇ ਚੰਗੇ ਤੈਨੂੰ ਮੈਸੇਜ ਕਰਦੇ ਸਿਰਫ ਉਹਨਾਂ ਨੂੰ ਹੀ ਨਾ ਵੀਡੀਓ ਪਾ ਦਿਆ ਕਰ ਕਿ ਸਾਡੇ ਵਰਗੇ ਤੇਰਾ ਵੀਡੀਓ ਦੇਖਣ ਹੀ ਨਾ। ਇਦਾਂ ਕਰ ਲਿਆ ਕਰ।
ਨਾਲੇ ਤੁਸੀਂ ਇੱਦਾਂ ਦੀ ਐਲੀਗੇਸ਼ਨ ਕਿੱਦਾਂ ਲਗਾ ਸਕਦੇ ਹੋ ਮੇਰੇ 'ਤੇ?
ਤਾਂ ਪਲੀਜ਼ ਇੱਦਾਂ ਦੀ ਬਕਵਾਸ ਮੈਨੂੰ ਮੇਰੇ ਲਾਈਵ 'ਚ, ਜਦੋਂ ਮੈਂ ਆਪਣਾ ਲਾਈਵ ਵਧੀਆ ਸਟਾਰਟ ਕਰ ਰਹੀ ਹਾਂ, ਤਾਂ ਇੱਥੇ ਵਿੱਚ ਜਿਹੜੇ ਆਣ ਆਣ ਕੇ ਬਕਵਾਸ ਕਰਦੇ ਆ ਨਾ, ਇੱਦਾਂ ਦੀ ਬਕਵਾਸ ਨਾ ਕਰੋ, ਠੀਕ ਹੈ?
ਹੁਣ ਤੱਕ ਨਾ ਮੈਨੂੰ ਤੇਰਾ ਲਾਈਵ ਹੋਣ ਦਾ ਰੀਜ਼ਨ ਨਹੀਂ ਸਮਝ ਆਇਆ। ਤੂੰ ਰੋਜ਼ ਲਾਈਵ ਹੁੰਦੀ ਹੈ, ਰੋਜ਼ ਲਾਈਵ ਹੁੰਦੀ ਹੈ, ਕਿਉਂ? ਜਾਂ ਤਾਂ ਫਿਰ ਇੱਦਾਂ ਕਰ, ਆਪਣਾ ਨਾ ਉਹ ਫਰੈਂਡਸ ਵਾਲਾ ਇੱਕ ਉਹ ਬਣਾ ਲੈ, ਉਹਦੇ 'ਚ ਹੋ ਜਾਇਆ ਕਰ। ਵੈਸੇ ਤਾਂ ਮੈਂ ਸੱਚੀ ਗੱਲ ਦੱਸਾਂ, ਇਹ ਤਾਂ ਕੰਮ ਖਰਾਬ ਹੋਣ ਵਾਲਾ ਹੀ ਇਸ ਕੁੜੀ ਦਾ। ਇੱਕ ਬੰਦਾ ਹੁੰਦਾ ਇੱਕ ਗਲਤੀ ਤੋਂ ਸਿੱਖਦਾ, ਸਮਝ ਆਉਂਦਾ। ਮੈਂ ਨਾ ਇੱਥੇ ਬੋਲਣਾ ਨਹੀਂ ਚਾਹੁੰਦੀ ਸੀ, ਮੈਂ ਸਹੀ ਗੱਲ ਕਵਾਂ, ਮੈਂ ਕਹਿੰਦੀ ਚੱਲ ਛੱਡ, ਕੋਈ ਗੱਲ ਨਹੀਂ, ਹਨਾ ਵੀ ਚਲੋ। ਪਰ ਇਹ ਇਹ ਦਵਾਈ ਹਟਣ ਦਾ ਨਾਮ ਹੀ ਨਹੀਂ ਲੈਂਦੀ। ਪਤਾ ਨਹੀਂ ਨਵੇਂ ਤੋਂ ਨਵਾਂ ਇਹਦਾ ਕਿੱਸਾ। ਮੈਂ ਸੋਚਦੀ ਮੈਂ ਨਾ ਥੋੜ੍ਹਾ ਜਿਹਾ ਮੇਰੇ ਵੀਡੀਓਜ਼ ਲੇਟ ਹੋ ਜਾਂਦੇ ਹਨਾ, ਤੇ ਕਈ ਵਾਰ ਮੈਂ ਸੋਚਦੀ ਹਾਂ ਚੱਲ ਇਹ 'ਤੇ ਬੋਲਦੀ ਹਾਂ। ਮੈਂ ਇਹ ਸੋਚ ਰਹੀ ਹੁੰਦੀ ਕਿ ਚੱਲ ਇਹਦੀ ਵਾਲੀ ਵੀਡੀਓ 'ਤੇ ਬੋਲੂੰਗੀ, ਨੈਕਸਟ ਡੇ ਕੋਈ ਨਿਕਲ ਆਉਂਦਾ, ਇਹਦੀ ਰਿਕਾਰਡਿੰਗ ਨਿਕਲ ਆਉਂਦੀ, ਕੋਈ ਕੁਛ ਨਿਕਲ ਆਉਂਦਾ। ਮੈਂ ਕਿਹਾ ਓਹੋ, ਇਹ ਫਿਰ ਲੇਟ ਹੋ ਗਿਆ ਸਿਸਟਮ। ਫਿਰ ਮੈਂ ਸੋਚਦੀ ਹਾਂ ਉੱਤੇ ਬੋਲਦੀ, ਅਗਲੇ ਦਿਨ ਕੋਈ ਹੋਰ ਨਿਕਲ ਆਉਂਦੀ ਹੈ। ਆ ਪਤਾ ਨਹੀਂ ਕਿਆ ਕਿਆ ਇਹਦਾ।
ਲੋਕਾਂ ਦਾ ਜਵਾਬ ਦਿਓ। ਹਾਂ, ਬਿਲਕੁਲ ਇਹ ਝੂਠ ਹੈ, ਮੈਂ ਕੋਈ ਪ੍ਰੈਗਨੈਂਟ ਨਹੀਂ ਆ, ਇਹ ਮੇਰੇ ਤੇ ਐਲੀਗੇਸ਼ਨ ਲਗਾਏ ਜਾ ਰਿਹਾ। ਰਹਿੰਦੀ ਖੁੰਦੀ ਕਸਰ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਹੁਣ ਲੋਕੀ ਨਾ ਬਿਲਕੁਲ ਗਿਰ ਚੁੱਕੇ ਨੇ, ਜਿਹੜੇ ਹੇਟਰ ਨੇ, ਹੇਟ ਕਰਦੇ ਨੇ, ਹਨਾ, ਤਾਂ ਇਹਨਾਂ ਨੇ ਬਹੁਤ ਤਰ੍ਹਾਂ ਤਰ੍ਹਾਂ ਦੇ ਮੇਰੇ
ਸੀਰੀਅਸਲੀ, ਸੋਲਾਂ ਸਾਲ ਦੀ ਉਮਰ 'ਚ ਤੂੰ ਘਰੋਂ ਭੱਜ ਗਈ ਹੈਂ, ਪੜ੍ਹੀ ਲਿਖੀ ਤੂੰ ਨਹੀਂ, ਉੱਤੋਂ ਲਾਈਵ ਤੇ ਆ ਕੇ ਤੂੰ ਲੋਕਾਂ ਨੂੰ ਗਾਲਾਂ ਕੱਢਦੀ ਹੈ, ਕਿਵੇਂ ਤੂੰ ਬੋਲਦੀ ਹੈ, ਔਰ ਕਹਿੰਦੀ ਲੋਕ ਗਿਰ ਚੁੱਕੇ ਆ। ਇਹ ਤਾਂ ਉਹ ਗੱਲ ਹੈ, ਨਾਚ ਨ ਜਾਣੇ ਆਂਗਣ ਟੇਢਾ। ਖੁਦ ਆਪ ਗੰਦੀਆਂ ਹਰਕਤਾਂ ਕਰਨੀਆਂ ਤੇ ਗਾਲਾਂ ਲੋਕਾਂ ਨੂੰ ਕੱਢੀ ਜਾਣੀਆਂ। ਓਏ ਹੋਏ।
ਤੇ ਮੇਰੀ ਤਾਂ ਨਹੀਂ ਠੀਕ ਹੈ, ਪੀਰੀਅਡਸ ਹੈ ਮੈਨੂੰ। ਤਾਂ ਜੇ ਮੈਂ ਹੁਣ ਆਪਣੇ ਲਾਈਫ 'ਚ, ਜੇ ਇਹ ਮੇਰਾ ਲਾਈਵ ਕਿਸੇ ਨੇ ਚੱਕਿਆ ਨਾ, ਤਾਂ ਉਹਦੀ ਫਿਰ ਮੈਂ ਮਾਂ ਭੈਣ ਇੱਕ ਕਰੂੰ, ਠੀਕ ਆ? ਕਿਉਂਕਿ ਮੈਨੂੰ ਐਦਾਂ ਦੀ ਬਕਵਾਸ ਬਿਲਕੁਲ ਨਹੀਂ ਚਾਹੀਦੀ।
ਦੇਖੋ ਬੋਲਣ ਦੀ ਟੋਨ ਦੇਖੋ। ਜੇ ਮੇਰਾ ਕਿਸੇ ਨੇ ਲਾਈਵ 'ਚ ਕਿਹਾ ਮਾਂ ਭੈਣ ਇੱਕ ਕਰੂ, ਤਾਂ ਤੂੰ ਹੋਈ ਕਿਉਂ ਲਾਈਵ? ਤੂੰ ਨਾ ਪਾ। ਜਦ ਤੂੰ YouTube ਤੋਂ ਲਾਈਵ ਪਾ ਦਿੱਤਾ, ਤੈਨੂੰ ਪੈਸੇ ਆ ਗਏ, ਤਾਂ ਫਿਰ ਉਸ ਸਾਰਿਆਂ ਦਾ ਹੋ ਗਿਆ। ਹੁਣ ਜਿਹੜਾ ਮਰਜ਼ੀ ਉਹਨੂੰ ਚੱਕ ਸਕਦਾ। YouTube ਤੋਂ ਪੈਸੇ ਲੈ ਲੈ, YouTube ਕੋਲ ਆ ਗਿਆ, ਹੁਣ YouTube ਨੇ ਸਾਨੂੰ ਰეკਮੈਂਡ ਕਰਤਾ, ਜਾ ਜਾ ਕੇ YouTube ਨੂੰ ਬੋਲ। ਮੈਨੂੰ ਸਮਝ ਨਹੀਂ ਆਉਂਦਾ, ਮਤਲਬ ਤੂੰ ਲੋਕਾਂ ਨੂੰ ਗਾਲਾਂ ਕੱਢਣਾ ਇਹ ਨਹੀਂ, ਪਹਿਲੇ ਜਿਨ੍ਹਾਂ ਨੇ ਤੇਰੇ ਤੇ ਐਲੀਗੇਸ਼ਨ ਲਗਾਏ ਹੈ, ਜਿਨ੍ਹਾਂ ਦੀ ਰਿਕਾਰਡਿੰਗਾਂ ਵਾਇਰਲ ਹੋਈਆਂ ਏ, ਤੂੰ ਜਾ ਕੇ ਉਹਨਾਂ ਨਾਲ ਪਹਿਲੇ ਗੱਲ ਕਰ, ਉਹਨਾਂ ਨਾਲ ਨਿਬੇੜ, ਫਿਰ ਉਸ ਤੋਂ ਬਾਅਦ ਬਾਕੀਆਂ ਨੂੰ ਕਹੀਂ।
ਚਾਹੁੰਦੀ ਹਾਂ ਜੇਕਰ ਇਹ ਵੀ ਲਾਈਵ ਮੇਰਾ ਕੋਈ ਚੱਕਦਾ ਹੈ ਨਾ, ਤਾਂ ਮੇਰਾ ਉਸ ਨੂੰ ਰਿਪਲਾਈ ਹੈ ਕਿ ਮੈਨੂੰ ਗਲਤ ਬਣਾਇਆ ਜਾ ਰਿਹਾ ਆ। ਤਾਂ ਉੱਥੇ ਹੁਣ ਮੈਂ ਪ੍ਰੂਫ ਕਰਾਂ, ਫੋਟੋ ਕਰਦਾ ਤੁਹਾਡੇ ਅੱਗੇ ਕਿ ਮੈਨੂੰ ਪੀਰੀਅਡਸ ਚੱਲ ਰਿਹਾ। ਤਾਂ ਪਲੀਜ਼ ਜੇਕਰ ਮੈਂ ਸਹੀ ਜਾ ਰਹੀ ਹਾਂ ਤਾਂ
ਕਰ। ਜੇ ਕਿਸੇ ਨੇ ਅੱਗੇ ਤਾਂ ਤੈਨੂੰ ਕਹਤਾ ਚੱਲ ਕਰਦੇ, ਫਿਰ ਕਿਵੇਂ ਕਰੇਂਗੀ? ਥੋੜ੍ਹੀ ਸ਼ਰਮ ਹੈ ਥੋੜ੍ਹੀ ਬਹੁਤੀ ਕਿ ਬੇਇੱਜ਼ਤੀ? ਮਤਲਬ ਹੁਣ ਤੁਸੀਂ ਇਹਨਾਂ ਪਰਸਨਲ ਚੀਜ਼ਾਂ ਤੇ ਆ ਗਏ, ਜਿਹੜੀਆਂ ਪਰਸਨਲ ਇੱਕ ਲੇਡੀਜ਼ ਦੀਆਂ ਚੀਜ਼ਾਂ ਹੁੰਦੀਆਂ, ਜੋ ਆਪਾਂ ਨਹੀਂ ਇੰਟਰਨੈਟ ਤੇ ਸ਼ੇਅਰ ਕਰਦੇ ਜਾਂ ਨਹੀਂ ਦੱਸਦੇ, ਤੂੰ ਉਹਨਾਂ ਚੀਜ਼ਾਂ ਤੇ ਆ ਗਈ। ਤੂੰ ਕੀ ਪ੍ਰੂਫ ਕਰੇਂਗੀ? ਲਾਈਵ ਆ ਕੇ ਦਿਖਾਏਂਗੀ ਹੁਣ ਕਿ ਆਹ ਦੇਖੋ? ਤੇ ਕਿੰਨੀ ਸ਼ਰਮ ਦੀ ਗੱਲ ਹੈ ਮਹਿਕਪ੍ਰੀਤ, ਤੈਨੂੰ ਸੱਚੀ ਸ਼ਰਮ ਨਹੀਂ ਆਉਂਦੀ? ਮੈਂ ਲਾਸਟ ਵੀ ਤੈਨੂੰ ਵੀਡੀਓ ਵਿੱਚ ਵੀ ਸਮਝਾਇਆ ਸੀਗਾ ਕਿ ਮਹਿਕਪ੍ਰੀਤ, ਤੈਨੂੰ ਛੱਡ ਦੇ ਇਹਨਾਂ ਚੀਜ਼ਾਂ ਨੂੰ, ਮੂਵ ਕਰ ਜਾ, ਬਹੁਤ ਔਖੀ ਹੋਏਗੀ। ਪਤਾ ਨਹੀਂ ਮੈਨੂੰ ਸਮਝ ਆਉਂਦਾ ਘਮੰਡ ਕਿਸ ਗੱਲ ਦਾ ਚੱਕੀ ਫਿਰਦੀ ਹੈ ਯਾਰ ਇਹ ਕੁੜੀ ਨੂੰ ਹੈ ਹੀ ਨਹੀਂ ਹੈ ਕਿ ਮੈਂ ਮੇਰੇ ਫਿਊਚਰ 'ਚ ਕੀ ਹੋਏਗਾ। ਮੈਂ ਜੇ ਘਰ ਦੇ ਵਿੱਚ ਇੱਕ ਅੱਧਾ ਮੂਰਖ ਹੋਵੇ, ਉਹਨੂੰ ਕੋਈ ਸਮਝਾਵੇ, ਜੇ ਪੂਰਾ ਵਿਹੜਾ ਹੀ ਮੂਰਖਾਂ ਨਾਲ ਭਰਿਆ ਹੋਵੇ ਤਾਂ ਉੱਥੋਂ ਮੂਵ ਔਨ ਕਰ ਲੈਣਾ ਚਾਹੀਦਾ ਬੰਦੇ ਨੂੰ, ਕਿਉਂਕਿ ਇਹ ਨਹੀਂ ਸਮਝ ਸਕਦੀ, ਕਿਉਂਕਿ ਇਹਦੀ ਇਹਦੀ ਸਪੋਰਟ ਇਹਦੀ ਮੰਮੀ, ਨਾਨੀ, ਭਰਾ ਸਾਰੇ ਕਰ ਰਹੇ ਆ, ਜਿਹਦੇ ਕਰਕੇ ਇਹਨੂੰ ਜ਼ਿਆਦਾ ਹੌਸਲਾ ਮਿਲਦਾ ਇਹ ਸਭ ਕੁਝ ਚੀਜ਼ਾਂ ਕਰਨ ਦਾ।
ਸੋ ਇਹ ਇਹਨਾਂ ਨੂੰ ਅਜੇ ਤੱਕ ਨਹੀਂ ਪਤਾ ਲੱਗਿਆ, ਇਹਨਾਂ ਨੂੰ ਥੋੜੇ ਟਾਈਮ ਤੱਕ ਪਤਾ ਲੱਗੇਗਾ। ਈਵਨ ਇਹ ਲਾਈਫ ਟਾਈਮ ਦਾ ਇਹਦੇ ਸਿਰ ਤੇ ਕਲੰਕ ਹੈ। ਅਗਰ ਇਹ ਚੁੱਪ ਕਰ ਜਾਂਦੀ, ਨਾ ਇਸ ਚੀਜ਼ ਤੇ ਗੱਲ ਕਰਦੀ, ਮਤਲਬ ਸਟਾਰਟਿੰਗ ਦੇ ਵਿੱਚ ਨਾ ਬਹੁਤ ਸਾਰੇ ਰੋਸਟਰਸ ਨੇ ਨਾ ਇਹਨੂੰ ਅਵੋਇਡ ਕੀਤਾ ਸੀਗਾ ਵਿੱਚ ਹੀ ਆ ਕਿ ਚਲੋ ਕੋਈ ਗੱਲ ਨਹੀਂ, ਕੁੜੀ ਤੋਂ ਗਲਤੀ ਹੋ ਗਈ ਹਨਾ, ਛੱਡੋ। ਪਰ ਨਹੀਂ, ਇਹ ਮਾਂ ਦੀ ਧੀ ਨੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ। ਇਹਨੇ ਰੋਜ਼ ਨਵਾਂ ਤੋਂ ਨਵਾਂ, ਰੋਜ਼ ਨਵਾਂ ਤੋਂ ਨਵਾਂ। ਠੀਕ ਹੈ ਯਾਰ, ਕਿਤੇ ਤੋਂ ਨਹੀਂ ਲਾਈਫ ਤੇ ਗਲਤੀ ਹੁੰਦੀ, ਸਭ ਤੋਂ ਲਾਈਫ 'ਚ ਗਲਤੀਆਂ ਹੁੰਦੀਆਂ, ਵਾਧੂ ਲੋਕੀ ਗਲਤੀਆਂ ਕਰਦੇ ਆ, ਲੇਕਿਨ ਗਲਤੀ ਕਰਕੇ ਉਸ ਨੂੰ ਐਕਸੈਪਟ ਕਰਨਾ, ਫਿਰ ਉਤੋਂ ਸਿੱਖਣਾ, ਫਿਰ ਉਸ ਆਪਣੇ ਅੱਛੀ ਚੀਜ਼ ਦੇ ਵੱਲ ਮੂਵ ਕਰਨਾ, ਇਹ ਹੁੰਦਾ। ਇਹ ਨਹੀਂ ਹੁੰਦਾ ਮਤਲਬ ਗਲਤੀ ਕਰ ਲਈ ਫਿਰ ਤੁਸੀਂ ਬੇਸ਼ਰਮੀ ਧਾਰ ਲਓ, ਫਿਰ ਤੁਸੀਂ ਹੋਰ ਗਲਤੀ ਕਰੋ, ਹੋਰ ਬੇਸ਼ਰਮੀ, ਹੋਰ ਗਲਤੀ, ਹੋਰ ਬੇਸ਼ਰਮੀ, ਐਦਾਂ ਡੁੱਬੀ ਜਾਣਾ ਇੱਕ ਨਾ ਇੱਕ ਦਿਨ। ਸੋ ਇਸ ਦੇ ਨਾਲ ਮੈਂ ਵੀਡੀਓ ਨੂੰ ਕਰਦੀ ਹਾਂ ਇੱਥੇ ਖਤਮ, ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। Bye bye guys, take care. Please channel ਨੂੰ ਸ਼ੇਅਰ ਜ਼ਰੂਰ ਮੇਰੀ ਵੀਡੀਓ ਕਰਿਆ ਕਰੋ, ਤੇ bye bye guys, take care.